ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿੱਥੇ ਲਾਈਟ ਦੀ ਸਮੱਸਿਆ ਨੂੰ ਲੈ ਕੇ ਲੋਕਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰ ਦਿੱਤਾ ਗਿਆ। ਦਰਅਸਲ ਅੱਤ ਦੀ ਗਰਮੀ ਪੈ ਰਹੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਬਿਜਲੀ ਦੀ ਕਾਫੀ ਸਮੱਸਿਆ ਆ ਰਹੀ ਹੈ। ਲਾਈਟ ਨਾ ਹੋਣ ਦੇ ਚਲਦਿਆਂ ਲੋਕ ਹਾਲੋਂ ਬੇਹਾਲ ਹੋ ਚੁੱਕੇ ਨੇ ਤੇ ਇਸੇ ਦੇ ਚਲਦਿਆਂ ਲੋਕ ਸੜਕਾਂ ਤੇ ਉਤਰੇ ਨੇ, ਜਿੱਥੇ ਮਹਿਲਾਵਾਂ, ਬੱਚੇ ਵੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨੇ। ਇਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ, ਪਰ ਅੱਤ ਦੀ ਗਰਮੀ ਦੇ ਵਿਚਾਲੇ ਲੋਕ ਜਿਹੜੇ ਨੇ ਹਾਲੋਂ ਬੇਹਾਲ ਹੋ ਚੁੱਕੇ ਨੇ। ਇਸੇ ਦਰਮਿਆਨ ਇਹਨਾਂ ਸੜਕਾਂ ਤੇ ਉਤਰ ਕੇ ਹੁਣ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਨੇ। ਦਰਅਸਲ ਤਸਵੀਰਾਂ ਤੁਹਾਨੂੰ ਬਠਿੰਡਾ ਦੀਆਂ ਵਿਖਾ ਰਹੇ ਹਾਂ, ਜਿੱਥੇ ਜਲਦ ਤੋਂ ਜਲਦ ਬਿਜਲੀ ਦੀ ਸਮੱਸਿਆ ਦੇ ਹੱਲ ਦੀ ਮੰਗ ਕੀਤੀ ਗਈ ਹੈ।
ਅਸੀਂ ਅਰਜੁਨ ਨਗਰ ਤੋਂ ਹੈ ਜੀ, ਸਾਡਾ ਵਾਰਡ ਨੰਬਰ ਅਠਤਾਲੀ ਹੈ। ਸਾਡੇ ਛੇ ਸੱਤ ਦਿਨਾਂ ਤੋਂ ਨਾ ਲਾਈਟ ਹੈ ਨਹੀਂ। ਸਾਡੇ ਬੱਚੇ, ਸਾਡੇ ਵੱਡੇ ਬਜ਼ੁਰਗ, ਸਾਡੇ ਬਿਮਾਰ, ਹਰ ਇੱਕ ਜਣਾ ਪਰੇਸ਼ਾਨ ਹੈ। ਸਾਡੇ ਉਰੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਵੀ ਕਿੰਨੇ ਲੋਕ ਪਰੇਸ਼ਾਨ ਹੈ, ਸਾਰੇ ਬੱਚੇ ਸਾਡੇ ਪਰੇਸ਼ਾਨ ਹੈ। ਅੱਜ ਅਸੀਂ ਹਾਰ ਕੇ, ਜਦੋਂ ਸਾਡੀ ਇਹ ਸਮੱਸਿਆ ਨੂੰ ਹੱਲ ਨਹੀਂ ਕੀਤਾ ਜਾ ਰਿਹਾ, ਅਸੀਂ ਲਗਾਤਾਰ ਇਹਨਾਂ ਨੂੰ ਉਹ ਦੇ ਰਹੇ ਹਾਂ ਕੰਪਲੇਂਟਾਂ, ਜਦੋਂ ਸਾਡੀ ਇਹ ਕੰਪਲੇਂਟਾਂ ਦਾ ਕੋਈ ਹੱਲ ਨਹੀਂ ਕਰ ਰਹੇ, ਅਸੀਂ ਹਾਰ ਕੇ ਇਹ ਧਰਨਾ ਲਾਇਆ ਬਿਜਲੀ ਵਾਲਿਆਂ ਵਾਸਤੇ ਵੀ ਸਾਡੀ ਕਿਉਂ ਨਹੀਂ ਕੋਈ ਸੁਣ ਹੋ ਰਹੀ। ਜਦੋਂ ਉਰੇ ਕੋਈ ਮਰ ਗਿਆ ਉਦੋਂ ਆ ਕੇ ਖੜੇ ਨੇ ਇਹ ਰੋਜ਼ ਦੇ ਉਰੇ ਨਿੱਤ ਦੇ ਉਹ ਹੋ ਰਹੇ ਹੈਗੇ। ਜਦੋਂ ਵੀ ਦੇਖੋ ਉਦੋਂ ਹੀ ਇਹਨਾਂ ਦੀਆਂ ਤਾਰਾਂ ਸੜ ਜਾਂਦੀਆਂ, ਕਦੇ ਟਰਾਂਸਫਾਰਮ ਉੱਡ ਜਾਂਦੇ ਹੈਗੇ। ਅਸੀਂ ਕਿੰਨੇ ਕੁ ਦਿਨ ਅਕਸਰ ਇਹ ਕਰਦੇ ਰਵਾਂਗੇ? ਸਾਨੂੰ ਇਸ ਚੀਜ਼ ਦਾ ਹੱਲ ਕਰਕੇ ਜਾਣ, ਨਹੀਂ ਤਾਂ ਅਸੀਂ ਧਰਨੇ ਤੇ ਹੀ ਬੈਠੇ ਰਵਾਂਗੇ। ਅਸੀਂ ਉਰੋਂ ਉਠਾਂਗੇ ਨਹੀਂ। ਸਾਡੇ ਬੱਚੇ ਵੀ ਬੈਠੇ ਆ, ਵਿੱਚ ਹੀ ਸਾਡੇ ਬਜ਼ੁਰਗ ਨੇ, ਸਾਡੀ ਜਨਾਨੀਆਂ, ਲੇਡੀਜ਼, ਹਰ ਇੱਕ ਮੈਂਬਰ ਘਰ ਦਾ ਜੀ ਜੀ ਉਰੇ ਬੈਠੇ। ਆ ਕੇ ਦੇਖੋ ਸਾਡਾ ਕੀ ਹਾਲ ਹੈਗਾ।
ਚਾਰ ਰਾਤਾਂ ਚਾਰ ਦਿਨ ਹੋ ਗਏ ਜੀ ਸਾਰੇ। ਇਹ ਆਉਂਦੇ ਆ, ਰਿਪੇਅਰ ਕਰਕੇ ਚਲੇ ਜਾਂਦੇ ਆ। ਅਸੀਂ ਇਹਨਾਂ ਨੂੰ ਇੱਕੋ ਗੱਲ ਵੀ ਸਾਡਾ ਕੋਈ ਪੱਕਾ ਹੱਲ ਕਰਕੇ ਦਿਓ। ਅਸੀਂ ਆਪਦੀ ਲੇਬਰ ਖੁਦ ਦਿੰਦੇ ਹਾਂ, ਆਪਦੇ ਬੰਦੇ ਆਪ ਲੱਗਦੇ ਨਾਲ ਵੀ ਚਲੋ ਕੋਈ ਕੰਮ ਮਸਲਾ ਹੱਲ ਹੋਵੇ ਸਾਡਾ ਸਾਰਾ, ਪਰ ਇਹ ਨਹੀਂ ਬਾਜ਼ ਆ ਰਹੇ। ਐਮ ਐਲ ਏ ਸਾਹਿਬ ਸਾਡੇ ਗੁਆਂਢ 'ਚ ਹੈ, ਉਹਨਾਂ ਕੋਲ ਜਾਂਦੇ ਆ, ਕੋਈ ਪਰਵਾਹ ਨਹੀਂ ਉਹਨੂੰ ਕਿ ਸਾਡੇ ਮਹੱਲੇ ਨਾਲ ਕੀ ਹੋਇਆ ਕੋਈ ਨਹੀਂ, ਕੁਛ ਨਹੀਂ ਉਹਨੂੰ। ਅਸੀਂ ਇੱਕ ਟ੍ਰਾਂਸਫਾਰਮਰ ਮਨਜ਼ੂਰ ਕਰਾਇਆ, ਪੰਦਰਾਂ ਕੁ ਦਿਨ ਹੋਏ ਸਾਰਾ। ਜੇਈ ਨਾਲ ਗੱਲ ਹੋਈ, ਜੇਈ ਨਾਲ ਗੱਲ ਹੋਈ, ਜੇਈ ਕਹਿੰਦਾ ਜੀ ਸਾਡੇ ਕੋਲ ਲੇਬਰ ਹੈ ਨਹੀਂ। ਤੇ ਅਸੀਂ ਫਿਰ ਜੇਈ ਨੂੰ ਕਿਹਾ ਵੀ ਚਲੋ ਅਸੀਂ ਤੁਹਾਡੇ ਅਫਸਰ ਨੂੰ ਕਹਿੰਦੇ ਹਾਂ। ਅਸੀਂ ਐਕਸ਼ਨ ਸਾਹਿਬ ਨੂੰ ਕਿਹਾ, ਐਕਸ਼ਨ ਸਾਹਿਬ ਕਹਿੰਦੇ ਵੀ ਸਾਡਾ ਜੇਈ ਕਾਰਵਾਈ ਕਰਿਆ। ਫਿਰ ਦੁਬਾਰਾ ਜੇਈ ਨੂੰ ਪੁੱਛਿਆ, ਕਹਿੰਦਾ ਇੱਥੇ ਕਿ ਸਾਡੇ ਐਮਐਲਏ ਸਾਹਿਬ ਨੇ ਬਣਾ ਰੱਖਿਆ ਕਿ ਪ੍ਰਧਾਨ ਮਹਿੰਦਰ ਸਿੰਘ। ਉਹ ਕਹਿੰਦਾ ਮਹਿੰਦਰ ਸਿੰਘ ਕਹੇਗਾ ਤਾਂ ਇੱਥੇ ਕੰਮ ਹੋਏਗਾ, ਤਾਂ ਨਹੀਂ ਆਹ ਤਾਂ ਸਾਡੇ ਐਮਐਲਏ ਦਾ ਹਾਲ ਹੈ ਜੀ। ਅਸੀਂ ਉਹਨਾਂ ਦੇ ਲੋਕਾਂ ਦੇ ਘਰਾਂ 'ਚ ਤੁਰੇ ਫਿਰਾਂਗੇ ਸਾਡੇ ਕੰਮ ਕਰਾਉਣ ਵਾਸਤੇ, ਉਹਨਾਂ ਨੂੰ ਦੁੱਖ ਤਕਲੀਫ ਸਾਡੀ ਦਿਖਦੀ ਨਹੀਂ ਕੋਈ। ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਜੀ, ਇਹਨਾਂ ਦੇ ਵੀ ਕੰਨ ਖੋਲ੍ਹਣ, ਪ੍ਰਸ਼ਾਸਨ ਸਾਡਾ ਕੰਮ ਕਰਕੇ ਤੇ ਜਿਹੜੀ ਟ੍ਰਾਂਸਫਰ ਦੀ ਮੰਗ ਹੈ ਸਾਨੂੰ ਇੱਕ ਦੀ ਥਾਂ ਦੋ ਟ੍ਰਾਂਸਫਾਰਮਰ ਇੱਥੇ ਲਾਏ ਜਾਣ ਤਾਂ ਕਿ ਸਾਡੀ ਰੋਜ਼ ਦੀ ਰਾਤ ਰਾਤ
ਕਦੋਂ ਤੱਕ ਧਰਨੇ ਤੇ ਬਿਠਾਇਆ ਜਾਏਗਾ?
ਧਰਨੇ ਤੇ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਸੀ। ਅੱਜ ਤਾਂ ਇਕੱਲਾ ਦੋ ਘੰਟੇ ਦਾ ਪ੍ਰੋਟੈਸਟ ਹੈ। ਇਹਨਾਂ ਦੇ ਅਫਸਰ ਆਉਣਗੇ, ਉਹਦੇ ਬਾਅਦ ਨਾਲ ਗੱਲਬਾਤ ਕਰਾਂਗੇ। ਜੇ ਅਫਸਰ ਜਿੱਦਾਂ ਕਹਿਣਗੇ ਉਦੋਂ ਫਿਰ ਉੱਦਾਂ ਦਾ ਪ੍ਰੋਟੈਸਟ ਕਰਾਂਗੇ ਅਸੀਂ।